ਲੋਕਾਂ ਦੇ ਨਾਲ ਜੁੜੀ ਖਬਰ ਨਾਲ ਕਰਨ ਜਾ ਰਹੇ ਹਾਂ, ਕਿਉਂਕਿ ਅੱਜ ਮੰਡੇ ਹੈ, ਹੈਵੀ ਵਰਕਿੰਗ ਡੇ ਹੈ, ਲੋਕਾਂ ਨੂੰ ਆਪਣੇ ਕੰਮਾਂ ਕਾਜਾਂ ਤੇ ਜਾਣਾ ਹੁੰਦਾ ਹੈ, ਲੋਕ ਸਰਕਾਰੀ ਬੱਸਾਂ ਦਾ ਇਸਤੇਮਾਲ ਕਰਦੇ ਨੇ ਤੇ ਅਹਿਮ ਇਹ ਵੱਡੀ ਖਬਰ ਆਮ ਲੋਕਾਂ ਦੇ ਨਾਲ ਜੁੜੀ ਹੋਈ, ਕਿਉਂਕਿ ਅਜੇ ਨਹੀਂ ਖਤਮ ਹੋਈ ਹੈ ਸਰਕਾਰੀ ਬੱਸਾਂ ਦੇ ਕੱਚੇ ਕਾਮਿਆਂ ਦੀ ਹੜਤਾਲ। ਹਿਰਾਸਤ 'ਚ ਲਏ ਗਏ ਨੇ ਸਾਥੀਆਂ ਦੀ ਰਿਹਾਈ ਦੀ ਮੰਗ ਦਰਅਸਲ ਕੀਤੀ ਜਾ ਰਹੀ ਹੈ। ਹੜਤਾਲੀ ਮੁਲਾਜ਼ਮਾਂ ਤੇ ਹੋਏ ਪਰਚੇ ਰੱਦ ਕਰਨ ਦੀ ਮੰਗ ਉਹਨਾਂ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਸਸਪੈਂਸ਼ਨ ਅਤੇ ਟਰਮੀਨੇਸ਼ਨ ਵੀ ਵਾਪਸ ਲਏ ਜਾਣ ਦੀ ਇਹ ਮੰਗ ਹੈ। ਦੱਸ ਕੇ ਮੰਗਾਂ ਨਾ ਮੰਨੇ ਜਾਣ ਤੱਕ ਹੜਤਾਲ ਜਾਰੀ ਰਹੇਗੀ। ਯੂਨੀਅਨ ਦੇ ਆਗੂ ਨੇ ਇਸ ਗੱਲ ਦਾ ਜ਼ਿਕਰ ਕੀਤਾ। ਕੱਲ ਟਰਾਂਸਪੋਰਟ ਮੰਤਰੀ ਦੇ ਨਾਲ ਯੂਨੀਅਨ ਆਗੂਆਂ ਦੀ ਸੱਤ ਘੰਟੇ ਤੱਕ ਇਹ ਮੀਟਿੰਗ ਹੋਈ ਸੀ। ਹਾਲਾਂਕਿ ਹਿਰਾਸਤ 'ਚ ਲਏ ਗਏ ਹੜਤਾਲੀ ਰੋਡਵੇਜ਼ ਕਾਮਿਆਂ ਨੂੰ ਰਿਹਾ ਕਰਨ 'ਚ ਮੀਟਿੰਗ 'ਚ ਸਹਿਮਤੀ ਬਣੀ ਸੀ, ਪਰ ਅਜੇ ਵੀ ਜੋ ਸਰਕਾਰੀ ਬੱਸਾਂ ਦੇ ਕੱਚੇ ਕਾਮਿਆਂ ਦੀ ਹੜਤਾਲ ਖਤਮ ਨਹੀਂ ਹੋਈ ਹੈ, ਕਿਉਂਕਿ ਹਿਰਾਸਤ 'ਚ ਲਏ ਗਏ ਸਾਥੀਆਂ ਦੀ ਰਿਹਾਈ ਦੀ ਲਗਾਤਾਰ ਮੰਗ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਹੜਤਾਲੀ ਮੁਲਾਜ਼ਮਾਂ ਤੇ ਹੋਏ ਪਰਚੇ ਰੱਦ ਕਰਨ ਦੀ ਇਹ ਮੰਗ ਉਹਨਾਂ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਸਸਪੈਂਸ਼ਨ ਅਤੇ ਟਰਮੀਨੇਸ਼ਨ ਵੀ ਵਾਪਸ ਲਏ ਜਾਣ ਦੀ ਇਹ ਮੰਗ ਹੈ, ਕਿਉਂਕਿ ਜਿਸ ਤਰੀਕੇ ਨਾਲ ਜੋ ਕੱਚੇ ਕਾਮੇ ਨੇ ਉਹਨਾਂ ਨੂੰ ਬਰਖਾਸਤ ਕੀਤਾ ਗਿਆ ਸੀ, ਉਹਨਾਂ ਨੂੰ ਵਾਪਸ ਬਹਾਲ ਕੀਤਾ ਜਾਏ ਤੇ ਉਸ ਤੋਂ ਬਾਅਦ ਹੀ ਇਹ ਜੋ ਹੜਤਾਲ ਹੈ ਉਹ ਵਾਪਸ ਲਈ ਜਾਏਗੀ, ਕਿਉਂਕਿ ਕਈ ਦਿਨਾਂ ਤੋਂ ਇਹ ਜੋ ਕੱਚੇ ਕਾਮੇ ਨੇ ਸਰਕਾਰੀ ਬੱਸਾਂ ਦੇ, ਉਹਨਾਂ ਦੇ ਵੱਲੋਂ ਚੱਕਾ ਜਾਮ ਕੀਤਾ ਗਿਆ ਹੈ। ਬੀਤੇ ਕੱਲ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਕਿਉਂਕਿ ਪੱਟੀ 'ਚ ਜੋ ਟਰਾਂਸਪੋਰਟ ਮੰਤਰੀ ਨੇ ਲਾਲਜੀਤ ਸਿੰਘ ਭੁੱਲਰ, ਉਹਨਾਂ ਦੇ ਨਾਲ ਇਹ ਪੂਰੀ ਮੀਟਿੰਗ ਸੀ। ਤਕਰੀਬਨ ਸੱਤ ਘੰਟੇ ਤੱਕ ਇਹ ਮੀਟਿੰਗ ਚੱਲੀ ਸੀ। ਲਾਲਜੀਤ ਸਿੰਘ ਭੁੱਲਰ ਦਾ ਬਿਆਨ ਸਾਹਮਣੇ ਆਇਆ ਸੀ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਜੋ ਜਾਇਜ਼ ਮੰਗਾਂ ਨੇ ਯੂਨੀਅਨ ਦੀਆਂ ਉਹ ਅਸੀਂ ਮੰਗਾਂਗੇ, ਮੰਨਾਂਗੇ। ਪਰ ਦੂਸਰੇ ਪਾਸੇ ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਸੀ ਕਿ ਜਿਹਨੇ ਵੀ ਬਰਖਾਸਤ ਕੀਤੇ ਸੀ ਕੱਚੇ ਮੁਲਾਜ਼ਮ, ਉਹਨਾਂ ਦੀ ਮੁੜ ਤੋਂ ਅਸੀਂ ਬਹਾਲੀ ਕਰਾਂਗੇ। ਪਰ ਉਸ ਤੋਂ ਬਾਅਦ ਹੁਣ ਯੂਨੀਅਨ ਦੇ ਆਗੂਆਂ ਦਾ ਇਹ ਕਹਿਣਾ ਹੈ ਕਿ ਜਦੋਂ ਤੱਕ ਇਹਨਾਂ ਕੱਚੇ ਕਾਮਿਆਂ ਦੀ ਬਹਾਲੀ ਨਹੀਂ ਹੁੰਦੀ ਹੈ, ਉਦੋਂ ਤੱਕ ਇਹ ਚੱਕਾ ਜਾਮ ਉਹਨਾਂ ਦਾ ਐਜ਼ it is ਹੀ ਬਰਕਰਾਰ ਰਹੇਗਾ।
ਹੜਤਾਲ ਲਗਾਤਾਰ ਜਾਰੀ ਹੈ। ਝੂਠੀਆਂ ਖਬਰਾਂ 'ਚ ਨਾ ਪਾਓ, ਕੋਈ ਹੜਤਾਲ ਖੁੱਲੀ ਨਹੀਂ। ਜਿੰਨਾ ਸਮਾਂ ਜਿਹੜੇ ਸਾਡੇ ਮੁਲਾਜ਼ਮ ਗ੍ਰਿਫਤਾਰ ਕੀਤੇ ਗਏ ਆ ਉਹ ਬਾਹਰ ਨਹੀਂ ਆਉਂਦੇ, ਜਿੰਨਾ ਟਾਈਮ ਝੂਠੇ ਕੀਤੇ ਗਏ ਪਰਚੇ ਰੱਦ ਨਹੀਂ ਹੁੰਦੇ, ਜਿੰਨਾ ਟਾਈਮ ਸਸਪੈਂਸ਼ਨਾਂ, ਟਰਮੀਨੇਸ਼ਨਾਂ, ਸੇਵਾਵਾਂ ਰੱਦ ਖਤਮ ਨਹੀਂ ਹੁੰਦੀਆਂ, ਓਨਾ ਟਾਈਮ ਹੜਤਾਲ ਜਾਰੀ ਆ। ਜਿੰਨਾ ਸਮਾਂ ਕੋਈ ਚਿੱਠੀ ਮੰਤਰੀ ਸਾਹਿਬ ਵੱਲੋਂ ਜਾਂ ਡਾਇਰੈਕਟਰ ਸਟੇਟ ਟਰਾਂਸਪੋਰਟ ਵੱਲੋਂ ਜਾਰੀ ਨਹੀਂ ਹੁੰਦੀ, ਓਨਾ ਸਮਾਂ ਹੜਤਾਲ ਜਾਰੀ ਆ। ਜੋ ਵੀ ਸਟੇਟ ਕਮੇਟੀ ਅਗਲੇ ਸੰਘਰਸ਼ਾਂ ਦਾ ਐਲਾਨ ਕਰਦੀ ਆ, ਸਾਰਾ ਪੰਜਾਬ ਉੱਤੇ ਫੁੱਲ ਚਾੜੋ।
ਤੇ ਮੇਰੇ ਨਾਲ ਮੇਰੇ ਸਹਿਯੋਗੀ ਚਰਨਜੀਵ ਕੌਸ਼ਲ ਫੋਨ ਲਾਈਨ ਤੇ ਜੁੜੇ ਹੋਏ ਨੇ। ਚਰਨਜੀਵ, ਯੂਨੀਅਨ ਦੇ ਆਗੂ ਵੱਲੋਂ ਕਲੀਅਰ ਕਰ ਦਿੱਤਾ ਗਿਆ ਹੈ ਜਦੋਂ ਤੱਕ ਪ੍ਰੋਪਰ ਨੋਟੀਫਿਕੇਸ਼ਨ ਨਹੀਂ ਆਂਦਾ ਉਦੋਂ ਤੱਕ ਇਹ ਹੜਤਾਲ ਐਜ਼ it is ਜਾਰੀ ਰਹੇਗੀ।
ਤਾਂ ਬਿਲਕੁਲ ਸਰ, ਲਗਾਤਾਰ ਜਿਹੜੀ ਆ ਕਿਤੇ ਨਾ ਕਿਤੇ ਕੱਲ ਖਬਰਾਂ ਨਸ਼ਰ ਹੋਈਆਂ ਨੇ, ਜਾਣਕਾਰੀ ਵੀ ਦਿੱਤੀ ਗਈ ਸੀ ਕਿ ਮੀਟਿੰਗ ਹੋਈ ਆ। ਮੀਟਿੰਗ ਦੇ ਵਿੱਚ ਜਿਹੜੇ ਫੈਸਲੇ ਸੀ, ਫੈਸਲੇ ਨੂੰ ਲੈ ਕੇ ਕਿਤੇ ਨਾ ਕਿਤੇ ਜੋ ਹੈਗਾ ਸੀ ਹੜਤਾਲ ਖਤਮ ਕਰਨ ਦੀ ਜਿਹੜੀ ਜਾਣਕਾਰੀ ਆ ਗਈ ਸੀ, ਪਰ ਜਿਹੜੇ ਵੱਡੇ ਆਗੂ ਸੀ ਇਹਨਾਂ ਦੇ ਉਹ ਜੇਲ੍ਹਾਂ ਦੇ ਵਿੱਚ ਨੇ। ਤੇ ਹੁਣ ਕਿਤੇ ਨਾ ਕਿਤੇ ਸੁਨੇਹੇ ਲਾ ਕੇ ਪੂਰੇ ਪੰਜਾਬ ਦੀ ਕਮੇਟੀ ਦੇ ਵੱਲੋਂ ਦੁਬਾਰਾ ਕਿਹਾ ਗਿਆ ਕਿ ਸਾਡੀ ਹੜਤਾਲ ਉਸੇ ਤਰ੍ਹਾਂ ਜਾਰੀ ਆ। ਜਿਹੜੇ ਫੈਸਲੇ ਕੱਲ ਸੱਤ ਅੱਠ ਘੰਟੇ ਦੀ ਮੀਟਿੰਗ ਦੇ ਵਿੱਚ ਹੋਏ ਨੇ, ਜਦੋਂ ਤੱਕ ਉਹਨਾਂ ਦਾ ਨੋਟੀਫਿਕੇਸ਼ਨ ਹੀ ਆਊਗਾ ਤਾਂ ਉਦੋਂ ਤੱਕ ਸਾਡੀ ਹੜਤਾਲ ਜਾਰੀ ਹੈ। ਇਹ ਯੂਨੀਅਨ ਦੇ ਆਗੂਆਂ ਦਾ ਸੁਨੇਹਾ ਜਿਹੜਾ ਹੈਗਾ ਲੱਗ ਰਿਹਾ। ਜਿਵੇਂ ਆਪਾਂ ਨਾਰਮਲ ਗੱਲ ਕਰੀਏ ਤਾਂ ਜਿਸ ਤਰੀਕੇ ਨਾਲ ਜਦੋਂ ਮਾਹੌਲ ਗਰਮ ਹੋਇਆ ਸੀ ਪਟਿਆਲੇ 'ਚ, ਸੰਗਰੂਰ 'ਚ ਜ਼ਿਆਦਾ ਗੜਬੜ ਹੋਈ ਸੀ। ਸੰਗਰੂਰ ਦੀ ਗੱਲ ਕਰੀਏ ਤਾਂ ਸੰਗਰੂਰ 'ਚ ਦਸ ਦੇ ਲਗਭਗ ਜਿਹੜੇ ਹੈਗੇ ਸੀ ਇਹਨਾਂ ਦੇ ਲੀਡਰ, ਉਹਨਾਂ ਨੂੰ ਉਹਨਾਂ ਦੇ ਪਰਚੇ ਦਰਜ ਹੋਏ ਸੀ, ਬਾਈ ਤੇਈ ਧਾਰਾਵਾਂ ਲੱਗੀਆਂ ਸੀ, ਪਟਿਆਲੇ 'ਚ ਪਰਚੇ ਦਰਜ ਹੋਏ ਸੀ। ਤਾਂ ਇਹਨਾਂ ਦੇ ਮੁੱਖ ਮੰਗਾਂ ਇਹ ਨੇ ਕਿ ਸਭ ਤੋਂ ਪਹਿਲੀ ਤਾਂ ਜਿਹੜੀ ਮੰਗ ਹੈਗੀ ਹੈ ਵੀ ਸਾਡੇ ਜਿੰਨੇ ਵੀ ਲੀਡਰ ਹੈਗੇ ਨੇ, ਜਿੰਨੇ ਵੀ ਸਾਡੇ ਯੂਨੀਅਨ ਦੇ ਸਾਥੀ ਹੈਗੇ ਨੇ, ਉਹਨਾਂ ਨੂੰ ਜੇਲ੍ਹਾਂ ਤੋਂ ਬਾਹਰ ਕੀਤਾ ਜਾਵੇ, ਜਿੰਨੇ ਪਰਚੇ ਨੇ ਉਹ ਪਰਚੇ ਰੱਦ ਕੀਤੇ ਜਾਣ, ਜਿਹੜੀਆਂ ਸਾਡੀਆਂ ਕਈਆਂ ਨੂੰ ਸਸਪੈਂਡ ਕੀਤਾ ਹੋਇਆ, ਲਗਾਤਾਰ ਨੋਟਿਸ ਆ ਰਹੇ ਨੇ, ਉਹ ਉਹ ਸਾਰਾ ਕੁਝ ਰੱਦ ਕੀਤਾ ਜਾਵੇ। ਤਾਂ ਇਹ ਮੁੱਖ ਮੰਗਾਂ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜੀ ਆ ਪੇਚ ਹਜੇ ਵੀ ਫਸੇ ਹੋਏ। ਸਾਰੇ ਕਹਿ ਰਹੇ ਨੇ ਕਿ ਜਦ ਤੱਕ ਇਹ ਮੰਗਾਂ ਜ਼ਮੀਨੀ ਪੱਧਰ ਤੇ ਨਹੀਂ ਹੁੰਦੀਆਂ, ਮੀਟਿੰਗ ਦੇ ਵਿੱਚ ਬੈਠਕ ਦੇ ਵਿੱਚ ਭਾਵੇਂ ਸਰਕਾਰ ਦੇ ਨਾਲ ਫੈਸਲਾ ਹੋ ਗਿਆ ਵੀ ਜਦ ਤੱਕ ਜ਼ਮੀਨੀ ਪੱਧਰ ਤੇ ਸਾਰੇ ਹੱਲ ਨਹੀਂ ਹੁੰਦੇ ਉਦੋਂ ਤੱਕ ਕਹਿੰਦੇ ਸਾਡੀ ਹੜਤਾਲ ਜਿਹੜੀ ਆ ਉਹ ਜਾਰੀ ਰਹੂਗੀ। ਜੀ ਸਰ।
ਚਰਨਜੀਤ, ਫਿਰ ਅੱਜ ਆਮ ਲੋਕਾਂ ਦੀ ਖੱਜਲ ਖੁਆਰੀ ਫਿਰ ਤੋਂ?
ਤਾਂ ਬਿਲਕੁਲ ਖੱਜਲ ਖੁਆਰੀ ਤਾਂ ਲਗਾਤਾਰ ਚੱਲ ਰਹੀ ਹੈ, ਤਕਰੀਬਨ ਤਿੰਨ ਚਾਰ ਦਿਨ ਹੋ ਚੁੱਕੇ ਨੇ ਜਦੋਂ ਤੱਕ, ਕਿਉਂਕਿ ਭਾਵੇਂ ਜਿਹੜੇ P R T C Punbus ਦੇ ਜਿਹੜੇ ਪੱਕੇ ਮੁਲਾਜ਼ਮ ਹੈਗੇ ਨੇ, ਪੱਕੀਆਂ ਬੱਸਾਂ ਨੇ ਉਹ ਭਾਵੇਂ ਚੱਲ ਰਹੀਆਂ ਨੇ, ਪ੍ਰਾਈਵੇਟ ਬੱਸਾਂ ਨੇ ਉਹ ਚੱਲ ਰਹੀਆਂ ਨੇ, ਪਰ ਜਿਹੜੇ ਰੂਟ ਨੇ ਉਹ ਰੂਟਾਂ ਦੇ ਵਿੱਚ ਜਦੋਂ ਅੱਧ ਦੇ ਲਗਭਗ ਬੱਸਾਂ ਨਹੀਂ ਚੱਲਦੀਆਂ ਤਾਂ ਖੱਜਲ ਖੁਆਰੀ ਜਿਹੜੀ ਹੁੰਦੀ ਆ ਉਹ ਬਿਲਕੁਲ ਯਕੀਨੀ ਹੁੰਦੀ ਆ।
ਹੂੰ ਹੂੰ
ਉਸੇ ਤਰੀਕੇ ਨਾਲ ਲੋਕਾਂ ਨੂੰ ਪਰੇਸ਼ਾਨ ਹੋਣਾ ਵੀ ਪੈਂਦਾ, ਉਹ ਲਗਾਤਾਰ ਜਾਰੀ ਹੈ। ਅਸੀਂ ਸੁਨੇਹਾ ਵੀ ਇਹੀ ਦੇ ਰਹੇ ਹਾਂ ਕਿ ਕਿਤੇ ਨਾ ਕਿਤੇ ਬਿਲਕੁਲ ਜ਼ਰੂਰੀ ਕੰਮ ਨੂੰ ਲੈ ਕੇ ਜਾਂ ਆਪਣੇ ਸਾਧਨਾਂ ਦੇ ਉੱਪਰ ਜਾਣ ਦੀ ਜਿਹੜੀ ਕੋਸ਼ਿਸ਼ ਆ ਉਹ ਲੋਕਾਂ ਦੇ ਵੱਲੋਂ ਕੀਤੀ ਜਾਵੇ। ਅਗਰ ਉਹ ਬੱਸਾਂ ਦੇ ਉੱਪਰ ਜਾਣਗੇ ਜਾਂ ਬੱਸ ਸਟੈਂਡ ਦੇ ਉੱਪਰ ਜਾਣਗੇ ਤਾਂ ਖੱਜਲ ਖੁਆਰੀ ਹਜੇ ਵੀ ਲਾਜ਼ਮੀ ਉਹਨਾਂ ਨੂੰ ਸਾਹਮਣਾ ਕਰਨਾ ਪੈਣਾ। ਜੀ ਸਰ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਚਰਨਜੀਤ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਯੂਨੀਅਨ ਦੇ ਆਗੂਆਂ ਵੱਲੋਂ ਇਹ ਕਲੀਅਰ ਕਰ ਦਿੱਤਾ ਗਿਆ ਹੈ, ਜਦੋਂ ਤੱਕ ਯੂਨੀਅਨ ਦੇ ਲੀਡਰ ਜਿਨ੍ਹਾਂ ਨੂੰ ਡਿਟੇਨ ਕੀਤਾ ਗਿਆ ਸੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਜਦੋਂ ਤੱਕ ਜੋ ਪਰਚੇ ਦਰਜ ਕੀਤੇ ਗਏ ਸੀ ਉਹ ਰੱਦ ਨਹੀਂ ਕੀਤੇ ਜਾਂਦੇ, ਜਦੋਂ ਤੱਕ ਬਰਖਾਸਤ ਕੀਤੇ ਹੋਏ ਮੁਲਾਜ਼ਮਾਂ ਦੀ ਬਹਾਲੀ ਦਾ ਨੋਟੀਫਿਕੇਸ਼ਨ ਨਹੀਂ ਆਂਦਾ, ਉਦੋਂ ਤੱਕ ਕੱਚੇ ਕਾਮਿਆਂ ਦੀ ਹੜਤਾਲ ਐਜ਼ it is ਹੀ ਜਾਰੀ ਰਹੇਗੀ। ਤੇ ਅੱਜ ਵੀ ਨਹੀਂ ਪਰਤਣਗੇ ਕੱਚੇ ਕਾਮੇ ਜੋ ਕਿ ਸਰਕਾਰੀ ਬੱਸਾਂ ਦੇ ਨੇ। ਹਾਲਾਂਕਿ ਲਗਾਤਾਰ ਉਹਨਾਂ ਦੀਆਂ ਕੁਝ ਮੰਗਾਂ ਨੇ, ਉਹਨਾਂ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਹਿਰਾਸਤ 'ਚ ਲਏ ਗਏ ਸਾਥੀ ਰਿਹਾ ਕੀਤੇ ਜਾਣ, ਇਸ ਗੱਲ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ। ਕੱਚੇ ਕਾਮਿਆਂ ਤੇ ਜਿੰਨੇ ਵੀ ਪਰਚੇ ਹੋਏ ਨੇ ਹਾਲ ਫਿਲਹਾਲ 'ਚ ਉਸ ਨੂੰ ਰੱਦ ਕੀਤਾ ਜਾਏ, ਸਸਪੈਂਸ਼ਨ ਅਤੇ ਟਰਮੀਨੇਸ਼ਨ ਵਾਪਸ ਹੋਵੇ, ਇਸ ਦੀ ਵੀ ਡਿਮਾਂਡ ਕੀਤੀ ਗਈ ਹੈ। ਇਹ ਤਮਾਮ ਮੰਗਾਂ ਨੇ ਜਿਸ ਨੂੰ ਲੈ ਕੇ ਲਗਾਤਾਰ ਹੁਣ ਵੀ ਹੜਤਾਲ ਹੈ ਉਹ ਜਾਰੀ ਹੈ ਤੇ ਹਿਰਾਸਤ 'ਚ ਲਏ ਗਏ ਸਾਥੀਆਂ ਨੂੰ ਰਿਹਾ ਕੀਤਾ ਜਾਏ, ਕੱਚੇ ਕਾਮਿਆਂ ਤੇ ਹੋਏ ਪਰਚੇ ਰੱਦ ਕੀਤੇ ਜਾਣ, ਇਹ ਕੁਝ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਅੱਜ ਵੀ ਜੋ ਕੱਚੇ ਮੁਲਾਜ਼ਮ ਨੇ ਪੀਆਰਟੀਸੀ ਪਨਬਸ ਦੇ, ਉਹਨਾਂ ਦੇ ਵੱਲੋਂ ਇਹ ਚੱਕਾ ਜਾਮ ਰੱਖਿਆ ਜਾਏਗਾ। ਹਾਲਾਂਕਿ ਸੀਐਮ ਭਗਵੰਤ ਮਾਨ ਦੋ ਦਿਨ ਪਹਿਲਾਂ ਕਾਫੀ ਜ਼ਿਆਦਾ ਸਖਤ ਲਹਿਜੇ 'ਚ ਕਹਿ ਰਹੇ ਸੀ ਕਿ ਜੋ ਕੁਝ ਵੀ ਮੰਗਾਂ ਨੇ ਆਓ ਮੀਟਿੰਗ ਕਰੋ, ਗੱਲਬਾਤ ਕਰੋ, ਟੇਬਲ ਟਾਕ ਕਰੋ, ਪਰ ਇਸ ਤਰੀਕੇ ਨਾਲ ਆਮ ਲੋਕਾਂ ਦੀ ਖੱਜਲ ਖੁਆਰੀ ਨਹੀਂ ਕੀਤੀ ਜਾ ਸਕਦੀ।
ਲਗਾਤਾਰ ਜਾਰੀ ਹੈ। ਝੂਠੀਆਂ ਖਬਰਾਂ 'ਚ ਨਾ ਪਾਓ, ਕੋਈ ਹੜਤਾਲ ਖੁੱਲੀ ਨਹੀਂ। ਜਿੰਨਾ ਸਮਾਂ ਜਿਹੜੇ ਸਾਡੇ ਮੁਲਾਜ਼ਮ ਗ੍ਰਿਫਤਾਰ ਕੀਤੇ ਗਏ ਆ ਉਹ ਬਾਹਰ ਨਹੀਂ ਆਉਂਦੇ, ਜਿੰਨਾ ਟਾਈਮ ਝੂਠੇ ਕੀਤੇ ਗਏ ਪਰਚੇ ਰੱਦ ਨਹੀਂ ਹੁੰਦੇ, ਜਿੰਨਾ ਟਾਈਮ ਸਸਪੈਂਸ਼ਨਾਂ, ਟਰਮੀਨੇਸ਼ਨਾਂ, ਸੇਵਾਵਾਂ ਰੱਦ ਖਤਮ ਨਹੀਂ ਹੁੰਦੀਆਂ, ਓਨਾ ਟਾਈਮ ਹੜਤਾਲ ਜਾਰੀ ਆ। ਜਿੰਨਾ ਸਮਾਂ ਕੋਈ ਚਿੱਠੀ ਮੰਤਰੀ ਸਾਹਿਬ ਵੱਲੋਂ ਜਾਂ ਡਾਇਰੈਕਟਰ ਸਟੇਟ ਟਰਾਂਸਪੋਰਟ ਵੱਲੋਂ ਜਾਰੀ ਨਹੀਂ ਹੁੰਦੀ, ਓਨਾ ਸਮਾਂ ਹੜਤਾਲ ਜਾਰੀ ਆ। ਜੋ ਵੀ ਸਟੇਟ ਕਮੇਟੀ ਅਗਲੇ ਸੰਘਰਸ਼ਾਂ ਦਾ ਐਲਾਨ ਕਰਦੀ ਆ, ਸਾਰਾ ਪੰਜਾਬ ਉੱਤੇ ਫੁੱਲ ਚਾੜੂ।